ਪਾਸੇ ਦੀ ਖੇਡ ਤਕਰੀਬਨ ਪਿੰਡਾਂ 'ਚੋਂ ਅਲੋਪ ਹੋ ਚੁੱਕੀ ਹੈ। ਪੁਰਾਣੇ ਜ਼ਮਾਨਿਆਂ 'ਚ ਇਸ ਗੇਮ ਨੂੰ ਰਾਜੇ ਮਹਾਰਾਜੇ ਜਾਂ ਵੱਡੇ ਲੋਕ ਖੇਡਦੇ ਹੁੰਦੇ ਸੀ। ਹੁਣ ਤਕਰੀਬਨ ਟਾਵੇਂ ਪਿੰਡਾਂ 'ਚ ਹੀ ਰਹਿ ਗਈ ਇਹ ਗੇਮ। ਇਹਦੇ ਬਾਰੇ ਕੋਈ ਬਾਹਲਾ ਗਿਆਨ ਨਹੀਂ ਹੈ ਲੋਕਾਂ ਨੂੰ, ਅਤੇ ਜਿਹੜੇ ਖੇਡਦੇ ਉਹਨਾਂ ਨੂੰ ਪਤਾ ਹੁੰਦਾ ਵੀ ਨਾਰਦ ਕੀ ਹੈ। ਹਾਂ, ਆਹ ਕੌਡੀਆਂ ਵਿੱਚ ਕੌਡੇ ਇਹ ਪਾ ਕੇ ਸਿੱਟਦੇ ਆ, ਇਹਦੇ ਕੋਈ ਨੰਬਰ ਨੰਬਰ ਹੁੰਦੇ ਨੇ। ਇਹ ਸਾਡੇ ਪਿੰਡ ਢੱਡੇ ਵਿਖੇ ਇਹ ਰੋਜ਼ਾਨਾ ਇਹਨਾਂ ਦਾ ਪੂਰਾ ਫਸਵਾਂ ਮੈਚ ਲੱਗਦਾ। ਆਹ ਦੇਖੋ, ਖੇਡ ਰਹੇ ਨੇ ਰੋਜ਼ਾਨਾ ਹੀ, ਇੱਕ ਦਿਨ ਨਹੀਂ, ਰੋਜ਼ਾਨਾ ਤਕਰੀਬਨ ਇਹਨਾਂ ਦੀ ਫਸਵੀਂ ਟੱਕਰ ਹੁੰਦੀ ਹੈ।